ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਜੌਨ ਡੀਅਰ ਪੰਜਾਹ ਉਨਤਾਲੀ, ਦੋ ਹਜ਼ਾਰ ਉੱਨੀ ਮਾਡਲ, ਘੰਟਿਆਂ ਦੀ ਮੀਟਰ ਦੀ ਗੱਲ ਕਰੀਏ ਤਾਂ ਗਿਆਰਾਂ ਸੌ ਤੀਹ ਘੰਟੇ ਚੱਲਿਆ ਹੋਇਆ ਗਿਣਤੀ ਦੇ, ਠੀਕ ਹੈ ਜੀ। ਨਾਲ ਅੱਠ ਫੁੱਟਾ ਰੋਟਾਵੇਟਰ, ਇੱਕ ਜਨਰੇਟਰ, ਅੱਠ ਫੁੱਟਾ ਕਰਾ, ਨਾਲ ਗਿਆਰਾਂ ਹਲ ਸਪਰਿੰਗਾਂ ਵਾਲੇ, ਸੋਲਾਂ ਦਵੀਆਂ, ਇੱਕ ਹੈਪੀ ਸੀਡਰ ਤੇ ਇੱਕ ਫਰਾਂ ਵਾਲਾ ਜਿੰਦਾ ਜਿੰਦਰਾ, ਇਹ ਵਿਕਾਊ ਨੇ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਡਬਲ ਟੈਰੀ, ਦੋ ਹਜ਼ਾਰ ਚੌਵੀ ਮਾਡਲ, ਬਲੈਤੀ ਰਿਮ, ਵੱਡੇ ਬੈਰਿੰਗ, ਫੁੱਲ ਅਸੈਸਰੀ, ਵਧੀਆ ਰੰਗ ਪੇਂਟ, ਢਾਈ ਫੁੱਟ ਵਿੱਡ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਰੇਟ ਦੋ ਲੱਖ ਪਚਵੰਜਾ ਹਜ਼ਾਰ, ਦੋ ਲੱਖ ਪਚਵੰਜਾ ਹਜ਼ਾਰ ਰੇਟ ਰੱਖਿਆ ਗਿਆ। ਦੋ ਹਜ਼ਾਰ ਚੌਦਾਂ ਮਾਡਲ, ਸੋਲਾਂ ਬਾਏ ਸੱਤ ਦੀ ਡਬਲ ਟੈਰੀ ਟਰਾਲੀ ਵਿਕਾਊ ਹੈ ਜੀ। ਬਲੈਤੀ ਰਿਮ, ਵੱਡੇ ਬੈਰਿੰਗ, ਫੁੱਲ ਅਸੈਸਰੀ, ਢਾਈ ਫੁੱਟ ਵਿੱਡ ਲੱਗੇ ਹੋਏ ਨੇ। ਦੋ ਲੱਖ ਪਚਵੰਜਾ ਹਜ਼ਾਰ ਰੇਟ ਮੰਗਿਆ ਜੀ। ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਗਾਂ ਵਿਕਾਊ ਹੈ ਜੀ। ਦੁੱਧ ਹੈਗਾ ਜੀ ਸਤਾਰਾਂ ਲੀਟਰ, ਦਸ ਦਿਨਾਂ ਦੀ ਸੂਈ ਹੈ। ਏਰੀਆ ਜੀ ਸ਼ਾਹ ਬੁੱਕਰ, ਨੇੜੇ ਫਤਿਹਗੜ੍ਹ ਪੰਜਤੂਰ। ਰੇਟ ਹੈਗਾ ਜੀ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਦਸ ਦਿਨਾਂ ਦੀ ਸੂਈ ਗਾਂ ਵਿਕਾਊ ਹੈ, ਸਤਾਰਾਂ ਲੀਟਰ ਦੁੱਧ ਹੈ ਜੀ। ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਿਆ। ਅਠੱਤਰ ਇੱਕ ਸੌ ਚੁਤਾਲੀ ਪਚਾਨਵੇਂ ਦੋ ਸੌ ਤਰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ ਪੰਜਾਹ ਹਜ਼ਾਰ ਚ ਖਰੀਦ ਸਕਦੇ ਹੋ। i twenty ਗੱਡੀ ਵਿਕਾਊ ਹੈ ਜੀ। i twenty ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਕੰਪਨੀ ਸਰਵਿਸ, ਪਹਿਲੇ ਨਾਂ, ਏਰੀਆ ਸੰਗਰੂਰ ਹੈ ਜੀ। ਸਾਢੇ ਤਿੰਨ ਲੱਖ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਉਹ ਦਿੱਤਾ ਹੋਇਆ ਜੀ, ਤੁਸੀਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ ਤੇ i twenty ਗੱਡੀ ਹੈ ਜਿਹੜੀ ਸਾਢੇ ਤਿੰਨ ਲੱਖ ਰੁਪਏ ਚ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਪੈਂਤੀ ਸੱਠ ਇੱਕ ਸੌ ਬੱਤੀ, ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਰੋਪੜ, ਬਲਾਚੌਰ, ਗੜਸ਼ੰਕਰ ਏਰੀਏ 'ਚ ਪੱਚੀ ਤੀਹ ਕਿੱਲੇ ਜ਼ਮੀਨ ਠੇਕੇ ਤੇ ਚਾਹੀਦੀ ਹੈ ਪੰਜ ਸਾਲ ਲਈ ਲਿਖਤੀ, ਬੂਟੇ ਵਾਲੀ ਹੋਵੇ ਜੀ, ਪਾਣੀ ਦਾ ਪ੍ਰਬੰਧ ਹੋਵੇ ਤੇ ਠੇਕਾ ਤੀਹ ਪੈਂਤੀ ਹਜ਼ਾਰ। ਬਾਕੀ ਵੀਰ ਦਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਅਠਾਨਵੇਂ ਸਤਾਰਾਂ, ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਅਠਾਨਵੇਂ ਸਤਾਰਾਂ, ਇਸ ਨੰਬਰ ਤੇ ਸੰਪਰਕ ਕਰੋ। ਸਟੈਂਡਰਡ ਪੰਜ ਸੌ ਚੌਦਾਂ ਕੰਬਾਈਨ ਵਿਕਾਊ ਹੈ ਜੀ। ਸਟੈਂਡਰਡ ਪੰਜ ਸੌ ਚੌਦਾਂ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ, ਬਾਰਾਂ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਭਦੌੜ ਬਰਨਾਲਾ, ਏਰੀਆ ਹੈਗਾ ਜੀ ਭਦੌੜ ਬਰਨਾਲਾ, ਦੋ ਹਜ਼ਾਰ ਉੱਨੀ ਮਾਡਲ ਤੇ ਬਾਰਾਂ ਲੱਖ ਰੁਪਏ ਰੇਟ ਰੱਖਿਆ ਗਿਆ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਟੈਂਡਰਡ ਕੰਬਾਈਨ ਹੈ ਜਿਹੜੀ ਬਾਰਾਂ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਜੈਤੋ ਦੇ ਬਣੇ ਹਲ ਵਿਕਾਊ ਨੇ, ਜੈਤੋ ਦੇ ਬਣੇ ਹਲ ਵਿਕਾਊ ਨੇ ਜੀ। ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੇ ਨੇ ਤੇ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ, ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਜੈਤੋ ਦੇ ਬਣੇ ਹਲ ਵਿਕਾਊ ਨੇ, ਪਿੰਡ ਆਲਮਵਾਲਾ ਮਲੋਟ ਏਰੀਆ, ਅਠਾਨਵੇਂ ਸੱਤ ਸੌ ਅਠਾਸੀ ਚੁਰੰਜਾ ਛੇ ਸੌ ਅਠੱਤੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਮੱਝ ਵਿਕਾਊ ਹੈ ਜੀ, ਮੱਝ ਵਿਕਾਊ ਹੈ ਜੀ, ਦੂਜੇ ਸੂਏ ਸੂਣਾ, ਵੀਹ ਦਿਨ ਬਾਕੀ ਨੇ ਸੂਣ ਚ। ਏਰੀਆ ਹੈਗਾ ਜੀ ਭਿੱਖੀਵਿੰਡ, ਮੋਹਰਾ ਨਸਲ ਦੀ ਮੱਝ ਹੈ ਜੀ, ਦੂਜੇ ਸੂਏ ਹੈ, ਵੀਹ ਦਿਨ ਬਾਕੀ ਨੇ ਸੂਣ ਚ, ਰੇਟ ਇੱਕ ਲੱਖ ਪੈਂਤੀ ਹਜ਼ਾਰ। ਨੜਿਨਵੇਂ ਇੱਕ ਸੌ ਇਕਤਾਲੀ ਤਿਰਾਨਵੇਂ ਪੂਰਾ ਪੰਜ ਸੌ, ਨੜਿਨਵੇਂ ਇੱਕ ਸੌ ਇਕਤਾਲੀ ਤਿਰਾਨਵੇਂ ਪੂਰਾ ਪੰਜ ਸੌ, ਇਸ ਨੰਬਰ ਤੇ ਫੋਨ ਕਰਕੇ ਮੋਹਰਾ ਨਸਲ ਦੀ ਮੱਝ ਹੈ ਜਿਹੜੀ ਤੁਸੀਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ, ਵੀਹ ਦਿਨ ਬਾਕੀ ਨੇ ਸੂਣ ਚ ਹਜੇ। Arjun ਪੰਜ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਟਾਇਰ ਨਾਲ ਦੇ ਨੇ, ਰੇਟ ਰੱਖੇ ਗਏ ਜੀ ਪੰਜ ਲੱਖ ਦਸ ਹਜ਼ਾਰ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਏਰੀਆ ਹੈਗਾ ਜੀ ਮੈਲਪੁਰ ਹੁਸ਼ਿਆਰਪੁਰ, ਅਠਾਨਵੇਂ ਸੱਤ ਸੌ ਚੌਵੀ ਬੱਤੀ ਦੋ ਸੌ ਛੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ Arjun ਪੰਜ ਸੌ ਪਚਵੰਜਾ tractor ਦੋ ਹਜ਼ਾਰ ਉੱਨੀ ਮਾਡਲ ਪੰਜ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਸਾਫ਼ ਕੰਡੀਸ਼ਨ ਦਾ tractor ਹੈ, ਕੋਈ ਕਮੀ ਪੇਸ਼ੀ ਨਹੀਂ। ਗਿਰ ਨਸਲ ਦੀ ਵੱਛੀ ਵਿਕਾਊ ਹੈ ਜੀ, ਰੇਟ ਹੈ ਪੈਂਹਠ ਸੌ। ਗਿਰ ਨਸਲ ਦੀ ਵੱਛੀ ਵਿਕਾਊ ਹੈ ਪੈਂਹਠ ਸੌ ਰੁਪਏ ਚ। ਸਤਾਨਵੇਂ ਅੱਠ ਸੌ ਸਤਾਰਾਂ ਜ਼ੀਰੋ ਅਠਾਨਵੇਂ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਗਿਰ ਨਸਲ ਦੀ ਵੱਛੀ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਆਏ ਦਿਨ ਤੁਹਾਨੂੰ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। massey ਦੋ ਸੌ ਪੰਤਾਲੀ tractor ਵਿਕਾਊ ਹੈ ਜੀ, ਉੱਨੀ ਸੌ ਸਤਾਨਵੇਂ ਮਾਡਲ, ਰੇਟ ਇੱਕ ਲੱਖ ਦਸ ਹਜ਼ਾਰ, ਇੰਜਨ ਗੇਅਰ ਦਾ ਓਕੇ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਕਿ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਦੇਖ ਸਕਦੇ ਹੋ। ਏਰੀਆ ਬਟਾਲਾ, ਰੇਟ ਇੱਕ ਲੱਖ ਦਸ ਹਜ਼ਾਰ, ਉੱਨੀ ਸੌ ਸਤਾਨਵੇਂ ਮਾਡਲ ਮੈਸੀ ਦੋ ਸੌ ਪੰਤਾਲੀ tractor ਵਿਕਾਊ ਹੈ। ਚੁਰਾਸੀ ਦੋ ਸੌ ਸਤੱਤਰ ਬਾਨਵੇਂ ਜ਼ੀਰੋ ਪੱਚੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੈਸੀ tractor ਹੈ ਜਿਹੜਾ ਇੱਕ ਲੱਖ ਦਸ ਹਜ਼ਾਰ ਚ ਖਰੀਦ ਸਕਦੇ ਹੋ। ਪੰਦਰਾਂ ਕਿੱਲੇ ਨਹਿਰੀ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, ਏਰੀਆ ਜੀ ਹਨੂਮਾਨਗੜ੍ਹ, ਹਨੂਮਾਨਗੜ੍ਹ ਤੋਂ ਪੀਲੀਆਂ ਬੰਗਾ ਮੇਨ ਹਾਈਵੇ ਤੋਂ ਪੰਜ ਸੌ ਮੀਟਰ ਦੇ ਅੰਦਰ, ਪਿੰਡ ਮਸਰੂਬਾਲਾ, ਰੇਟ ਹੈ ਜੀ ਵੀਹ ਲੱਖ ਪਰ ਵਿੱਘਾ, ਰੇਟ ਰੱਖਿਆ ਗਿਆ ਜੀ ਵੀਹ ਲੱਖ ਵਿੱਘੇ ਦਾ। ਅੱਸੀ ਜ਼ੀਰੋ ਅਠਵੰਜਾ ਪੱਚੀ ਛੇ ਸੌ ਛਿਹੱਤਰ, ਅੱਸੀ ਜ਼ੀਰੋ ਅਠਵੰਜਾ ਪੱਚੀ ਛੇ ਸੌ ਛਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਦਰਾਂ ਕਿੱਲੇ ਨਹਿਰੀ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਆਪਦਾ ਨਾਮ ਏਰੀਆ ਜ਼ਰੂਰ ਦੱਸਿਆ ਕਰੋ ਜੀ। ਤੇ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਹੈ ਜੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਭੇਜ ਕੇ ਤੁਸੀਂ ਇਸ ਨੰਬਰ ਤੇ ਐਡ ਕਰਵਾ ਸਕਦੇ ਹੋ।
ਇੱਕ ਹੋਰ ਬੇਨਤੀ ਹੈ ਜੀ, ਜਿੱਥੇ ਵੀ ਤੁਸੀਂ ਜ਼ਮੀਨ, ਪਲਾਟ, ਕੋਠੀਆਂ, ਘਰ ਕਿਸੇ ਵੀ ਤਰ੍ਹਾਂ ਦੀ ਐਡ ਦੇਖੀ ਹੈ, ਉੱਥੇ ਰਿਕਾਰਡਿੰਗ ਵੀ ਕੀਤੀ ਹੁੰਦੀ ਹੈ। ਬਾਕੀ ਤੁਸੀਂ ਵੀਡੀਓ ਨੂੰ ਰੋਕਿਆ ਕਰੋ, ਰੋਕ ਕੇ ਸਕਰੀਨਸ਼ਾਟ ਲੈ ਲਿਆ ਕਰੋ ਜੀ। ਉੱਥੇ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦੇ ਨਾਲ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਨੰਬਰ ਸਾਡਾ WhatsApp number ਹੈ ਜੀ ਐਡ ਕਰਵਾਉਣ ਦੇ ਲਈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਦਾ ਸਕਰੀਨਸ਼ਾਟ ਲਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਕਈ ਵਾਰ ਵੀਡੀਓ ਪੂਰੀ ਦੇਖਦੇ ਨਹੀਂ ਵੀਰ, ਤੇ ਵੀਰਾਂ ਨੂੰ ਬੇਨਤੀ ਹੈ ਜੀ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਸਾਰੇ ਹੀ ਮਾਲਕਾਂ ਦੇ ਨੰਬਰ, ਏਰੀਆ, ਰੇਟ ਵਗੈਰਾ ਸਾਰਾ ਕੁਝ ਦੱਸਿਆ ਹੁੰਦਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਸੋ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਹੀ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।